ਆ ਜਾਓ ਮਿੱਤਰੋ, ਆ ਗਏ ਵੱਲਾ ਮੰਡੀ, ਤੁਹਾਨੂੰ ਵਿਖਾਉਂਦੇ।
ਲਾ ਗਿਆ ਨਾ।
ਚੈੱਕ ਕਰੋ ਜੀ ਜਾਨਵਰ, ਜੈਲਦਾਰ ਸਟੱਡ ਫਾਰਮ ਸੁਰਖਾਬ।
ਬਣਾ ਇਧਰੋਂ ਬਣਾ ਸਾਰੇ।
ਚੈੱਕ ਕਰੋ ਜੀ, ਬਹੁਤ ਪਿਆਰਾ ਬੱਚਾ ਜੇ ਨਾਲ। ਵੇਖੋ ਪੂਛ ਘੁੰਮਦੀ, ਪੱਖਾ ਚੱਲਣ ਡਿਆ।
ਇਧਰ ਵੀ ਪਿਆਰਾ ਬੱਚਾ ਜੀ, ਦੋ ਦਿਨ ਹਲੇ ਹੋਏ ਆ।
ਦੁੱਧ ਪੀਤਾ ਜਾਣ ਡਿਆ।
ਮੈਨੂੰ
ਸੰਗ ਵਾਲੀ ਮੰਡੀ ਵਾਂਗੂ ਬੋਲੀ ਲਾਈ ਹੈ
ਮੈਨੂੰ ਆਹੋ।
ਆਇਆ ਯਾਰ, ਮੇਲਾ ਲੱਗਾ ਹੀ ਘੋੜਿਆਂ ਦਾ, ਜਾਨਵਰਾਂ ਦਾ, ਉੱਥੇ ਆਇਆ।
ਇਹਨੇ ਪਾਣੀ ਪੀਣਾ, ਪਾਣੀ ਪੀਣਾ।
ਕੁੱਤੇ ਬੰਦੇ ਜਾਨਵਰ ਵਾਵਾ ਹੀ। ਭਾਜੀ ਬਹੁਤ ਵਧੀਆ ਕੰਮ ਕੀਤਾ ਹੈ। ਘੱਟਾ ਮਿੱਟੀ ਇੱਥੇ ਬਹੁਤ ਡੰਡਿਆ ਹੈ, ਬਹੁਤ ਘੱਟਾ ਹੈ।
ਸੇਵਾ ਕਰਦੇ ਵੀ।
ਆਹ ਵੇਖੋ ਵੀਰ ਸੇਵਾ ਕਰਨ ਡਿਆ ਜੀ। ਆਹ ਪਾਪਾ ਕਹਿੰਦਾ ਗੱਡੀ ਖਿਲਾਰ ਦੋ ਇੱਥੇ।
ਚੱਲ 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 ਚੱਲ, ਅੰਦਰ ਲੱਗਾ ਹੀ।
ਆਹ ਸੂਰਮਾ ਕੱਢਣ ਡੇ ਜੇ ਬਾਹਰ। ਉਹ ਧਿਆਨ ਨਾਲ। ਆਹ ਕਰਤਾ ਜੇ ਮੁੰਡੇ ਨੇ। ਆਹ ਪਾ ਦੇ ਵੀਰ ਨੇ ਪੱਠੇ। ਪ੍ਰਸ਼ਾਦ ਵੰਡ ਦਿੱਤਾ ਗਿਆ ਏ, ਆਨੂੰ ਨਹੀਂ ਮਿਲਿਆ ਪਰ।
ਚੱਲ ਚੱਲ, ਤੂੰ ਨਿਕਲਦਾ ਲਾਗੇ ਬਾਬੇ ਦੇ। ਆ ਬਾਬੇ ਦੇ ਲਾਗੇ ਚੱਲੀਏ। ਚਲਾ ਬਾਬੇ ਦੇ ਪ੍ਰਸ਼ਾਦ ਵੀ ਨਾਲੇ ਇੱਦਾਂ ਲਾਗੂ ਬਣਾਉਂਦਾ ਜਾ।
ਕੱਢ ਲਾ, ਬਾਕੀ ਇਦਾਂ ਕੱਢ ਲਾ।
ਆ ਵੀਰ ਆਲੂ ਮਾਰ, ਵੀਰ ਆਲੂ ਮਾਰ।
ਨਹੀਂ ਨਹੀਂ, ਉਹ ਕੱਢ ਲਾ।
ਲਓ ਜੀ, ਆਉਣ ਲੱਗੀ ਵਾਰੀ। ਘੋੜੀਆਂ ਚੈੱਕ ਕਰੋ ਜੀ।
ਬਣਾ ਦੇ।
ਚੈੱਕ ਕਰੋ ਜੀ ਬਾਦਲ, ਬਾਦਲ ਪਹਿਲਾਂ ਡਿਆ ਪਾਉਣ ਲੱਗਾ, ਭੰਗੜਾ ਪਾਉਣ ਲੱਗਦਾ।